ਸਿਮਰਨ ਕਿਵੇਂ ਕਰਨਾ, ਅਭਿਆਸ ਕਿਵੇਂ ਕਰਨਾ। ਜੇਕਰ ਭਗਤ ਕਬੀਰ ਜੀ ਦੀ ਇਹਦੇ ਬਾਰੇ ਰਾਏ ਲਈਏ, ਉਹ ਕਹਿੰਦੇ ਕੋਈ ਤਰੀਕਾ ਹੀ ਹੈ ਨਹੀਂ, ਕੋਈ ਵਿਧੀ ਨਹੀਂ ਹੈਗੀ ਕਿ ਨਾਮ ਕਿਵੇਂ ਜਪਣਾ ਹੈ। ਉਹਨਾਂ ਦੀ ਗੱਲ ਸਹੀ ਵੀ ਹੈ, ਕਿਉਂਕਿ ਜਦ ਆਪਾਂ ਸਕੂਲ ਦੇ ਵਿੱਚ ਐਡਮਿਸ਼ਨ ਲੈਂਦੇ ਹਾਂ, ਟੀਚਰ ਸਾਨੂੰ ਪੜ੍ਹਾਉਂਦਾ, ਅਸੀਂ 40 ਕੁ ਬੱਚੇ ਪੜ੍ਹਦੇ ਹੁੰਦੇ, ਹਰ ਬੱਚੇ ਦੀ ਮਿਸਟੇਕ ਅਲੱਗ ਨਿਕਲੇਗੀ, ਹਰ ਬੱਚੇ ਦੇ ਸਿੱਖਣ ਦਾ ਅਲੱਗ ਢੰਗ ਹੋਏਗਾ। ਕੋਈ ਬੱਚਾ ਕਿਸ ਸਬਜੈਕਟ ਵਿੱਚ ਸਟਰੋਂਗ ਹੋਏਗਾ, ਕੋਈ ਵੀਕ ਹੋਏਗਾ, ਹਰ ਕਿਸੇ ਦੀ ਗਲਤੀ ਅਲੱਗ ਹੋਏਗੀ। ਧਿਆਨ ਉਹ ਸੀ ਇੱਕ ਕਲਾ ਵਾ ਕਿ ਜਿਹਦੇ ਰਾਹੀਂ ਅਸੀਂ ਉਹ ਗਲਤੀ ਨੂੰ ਦੁਬਾਰਾ ਦੁਬਾਰਾ ਦੁਹਰਾਉਣਾ ਨਹੀਂ ਆ, ਅਸੀਂ ਸਿੱਖ ਕੇ ਇੰਪਰੂਵ ਕਰਨਾ ਸੀ। ਧਿਆਨ ਇਹ ਨਹੀਂ ਆ ਕਿ ਮੱਥੇ ਵਿੱਚ ਚੌਂਕੜੀ ਮਾਰ ਕੇ ਜੇਕਰ ਮੈਂ ਸਕੂਲ ਜਾ ਕੇ ਬੈਠ ਜਾਵਾਂ, ਆਖਾਂ ਕਿ ਹੁਣ ਮੈਂ ਧਿਆਨ ਲਾ ਕੇ ਇੱਥੇ ਖਿੱਚ ਲਵਾਂ। ਨਹੀਂ, ਉਹ ਆਪਣੀ ਜਿਵੇਂ ਇੰਟਰਸਪੈਕਸ਼ਨ ਕਰਨੀ ਕਿ ਰਿਫਲੈਕਸ਼ਨ ਕਰਨੀ ਕਿ ਕਿੱਥੇ ਮੇਰੀ ਮਿਸਟੇਕ ਹੋ ਰਹੀ ਆ, ਮੈਂ ਆਪਣੇ ਆਪ ਨੂੰ ਇੰਪਰੂਵ ਕਰਨਾ ਵਾ। ਅਸੀਂ ਧਿਆਨ ਇਹ ਸੋਚੀ ਗਏ ਕਿ ਸ਼ਾਇਦ ਮੈਂ ਆਪਣੇ ਸਾਹ ਤਾਂਹ ਠਾਂਹ ਕਰਕੇ ਜਾਂ ਮੈਡੀਟੇਸ਼ਨ ਕਰਕੇ ਹੋਰ ਕੁਛ ਕਰਕੇ ਸਿੱਖ ਲਵਾਂਗਾ। ਨਹੀਂ, ਗੁਰਬਾਣੀ ਨੇ ਇਹਨਾਂ ਸਭ ਚੀਜ਼ਾਂ ਦਾ ਮਨਾਹੀ ਕੀਤੀ ਆ। ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਰਫ ਸ਼ਬਦ ਗੁਰੂ ਦਿੱਤਾ ਹੈ। ਜੇਕਰ ਅਸੀਂ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਰੰਡਰ ਕਰ ਦਈਏ ਇੱਕ ਨਰਸਰੀ ਦੇ ਬੱਚੇ ਸਮਝ ਕੇ, ਜਿਵੇਂ ਤੁਹਾਨੂੰ ਆਉਂਦਾ ਉਵੇਂ ਤੁਸੀਂ ਜਪਣਾ ਸਟਾਰਟ ਕਰੋ, ਉਹ ਤੁਹਾਨੂੰ ਆਪੇ ਤਰੀਕਾ ਦੱਸੇਗਾ। ਕਿਉਂਕਿ ਸਾਨੂੰ ਨਰਸਰੀ 'ਚ ਗਿਆ ਅਸੀਂ ਆਖੀਏ ਕਿ ਮੈਂ ਗ੍ਰੈਜੂਏਸ਼ਨ ਦੀਆਂ ਕਿਤਾਬਾਂ ਜਾਂ ਉਹਦੇ ਬਾਰੇ ਵੇਖੀਏ ਡਰ ਲੱਗਦਾ। ਇਵੇਂ ਹੀ ਅਜੇ ਸਾਡੀਆਂ ਤੇ ਗਲਤੀਆਂ ਹੀ ਬਹੁਤ ਆ, ਸਾਨੂੰ ਤੇ ਸਮਝ ਹੀ ਨਹੀਂ ਆ ਰਹੀ। ਅਸੀਂ ਗੁਰੂ ਨਾਲ ਪਹਿਲਾਂ ਸਿੱਧਾ ਕੰਸਰਨ ਗੁਰਬਾਣੀ ਨਾਲ ਬਣਾਈਏ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜਦ ਸਾਨੂੰ ਇਹ ਚੀਜ਼ ਦੀ ਸਮਝ ਲੱਗ ਗਈ, ਸਾਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਮੀਰੀ ਤੇ ਪੀਰੀ, ਅਧਿਆਤਮਕ ਦਾ ਵੀ ਫੁੱਲ ਅੰਦਰੋਂ ਹਾਈਐਸਟ ਲੈਵਲ ਤੱਕ ਜਾਓ ਤੇ ਬਾਹਰ ਸੰਸਾਰੀ ਵੀ ਵਿਦਿਆ ਲਓ, ਕਿਉਂਕਿ ਜੇਕਰ ਤੁਸੀਂ ਵੱਡੇ ਆਫੀਸਰ ਬਣ ਜਾਂਦੇ, ਤੁਸੀਂ ਆਪਣੀ ਪਾਵਰ ਨੂੰ ਕਿਵੇਂ ਵਰਤਣਾ ਹੈ, ਕਿਵੇਂ ਪਰਉਪਕਾਰ ਕਰਨਾ ਹੈ। ਵਿਦਿਆ ਵਿਚਾਰੀ ਤਾਂ ਪਰਉਪਕਾਰੀ।